ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ ਚੋਂ ਵੀਡੀਓ ਬਣਾ ਰਹੇ ਹਾਂ। ਅੱਜ ਤਰੀਕ ਹੈਗੀ ਆ ਦੋ ਜਨਵਰੀ ਦੋ ਹਜ਼ਾਰ ਛੱਬੀ ਤੇ ਟੌਪ ਦੀਆਂ ਬਾਖੜ ਗੱਬਣਾ ਝੋਟੀਆਂ ਦਿਖਾਵਾਂਗੇ। ਦੋ ਟੌਪ ਦੀਆਂ ਬਾਖੜ ਗੱਬਣਾ ਝੋਟੀਆਂ ਨੇ। ਲੈ ਪਹਿਲੀ ਦੀ ਗੱਲ ਕਰਦੇ ਆ ਸੱਜਣੋ, ਭਲੂਣ ਸੂਈ ਹੋਈ ਆ, ਭਲੂਣ ਨੇ ਬਾਰਾਂ ਲੀਟਰ ਦੁੱਧ ਪਾਇਆ ਤੇ ਐਤਕੀਂ ਦੂਜੇ ਸੂਏ ਲਈ ਗੱਬਣਾ। ਲੈ ਦੇਖ ਸਕ- ਥਣ ਲੇਵਾ ਦਿਖਾ ਜੇ ਜੀ, ਥਣ ਲੇਵੇ ਦੀ ਸਾਫ ਆ, ਦੇਖ ਸਕਦੇ ਹੋ ਸੱਜਣੋ। ਤੇ ਲੰਬਾਈ ਲੰਬੂਈ ਝੋਟੀ ਦੀ ਬਹੁਤ ਆ। ਫੇਸ ਕੁਆਲਿਟੀ ਦਿਖਾ ਦੇ, ਬਿਲਕੁਲ ਛੋਟਾ ਸਿੰਗ, ਮੋਹਰਾ ਨਸਲ ਦੀ ਆ ਸੱਜਣੋ ਝੋਟੀ। ਦੂਜੇ ਸੂਏ ਲਈ ਗੱਬਣਾ, ਸਾਢੇ ਤਿੰਨ ਮਹੀਨਿਆਂ ਦੀ ਗੱਬਣ, ਛੇ ਲੀਟਰ ਦੁੱਧ ਪੰਜ ਕਹਿ ਕੇ ਦੇਵਾਂਗੇ। ਦੋਏ ਟਾਈਮਾਂ ਦਾ ਪੰਜ ਲੀਟਰ ਦੁੱਧ ਦਿੰਦੀ ਆ। ਤੇ ਇਹਦਾ ਮੁੱਲ ਵਾੜੀ ਆਪਾਂ ਕਰਦੇ ਆ ਪਚਾਸੀ ਕਰਦੇ ਆ, ਇਕਿਆਸੀ ਦੀ ਦੇਵਾਂ, ਇਕਿਆਸੀ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ ਆਪਣੇ YouTube channel ਦੇਖ ਕੇ ਆਊਗਾ। ਤੇ ਦੂਜੇ ਸੂਏ ਲਈ ਗੱਬਣਾ, ਇਹ ਭਲੂਣ ਸੂਈ ਹੋਈ ਆ। ਤੇ ਅਗਲੀ ਝੋਟੀ ਦਿਖਾਉਣੇ ਆ। ਲੈ ਟੌਪ ਦੀ ਝੋਟੀ ਆ ਸੱਜਣੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਹਰਿਆਣੇ ਚੋਂ ਲਏ ਆ ਝੋਟੀ ਆਪਾਂ, ਸਾਢੇ ਸੱਤ ਮਹੀਨਿਆਂ ਦੀ ਗੱਬਣ, ਦੁੱਧੋਂ ਡਰਾਈ ਕਰੀ ਹੋਈ ਆ ਸੱਜਣੋ। ਦੇਖ ਸਕਦੇ ਹੋ, ਥਣ ਲੇਵੇ ਦਿਖਾ ਲੈ ਵੀ। ਲੈ ਝੋਲੀ ਵਾਲੀ ਝੋਟੀ ਆ ਸੱਜਣੋ, ਥਣ ਲੇਵੇ ਦੀ, ਤੀਜਾ ਸੂਆ ਅੱਗੇ ਸੂਣਾ ਇਹਨੇ। ਕੱਦ ਕਾਠ ਦਿਖਾ ਜੇ ਜੀ, ਕੱਦ ਕਾਠ ਮੋਢਿਆਂ ਬਰਾਬਰ ਆ ਸੱਜਣੋ, ਦੇਖ ਸਕਦੇ ਹੋ। ਬਹੁਤ ਕੱਦ ਕਾਠ ਆ, ਲੰਬਾਈ ਲੰਬੂਈ ਵੀ ਝੋਟੀ ਦੀ ਬਹੁਤ ਆ, ਐਨ ਕੁੰਡਾ ਸਿੰਗਾ, ਪੂਰਾ ਮੋਹਰਾ ਨਸਲ ਸੱਜਣੋ। ਇਹਨੇ ਸਤਾਰਾਂ ਲੀਟਰ ਦੁੱਧ ਪਾਇਆ ਹੋਇਆ ਸੱਜਣੋ ਦੂਜੇ ਸੂਏ, ਚੌਦਾਂ ਭਲੂਣ ਨੇ ਪਾਇਆ। ਆ ਮੁੱਲ ਵਾੜੀ ਆਪਾਂ ਕਰਦੇ ਆ ਇੱਕ ਪੱਚੀ, ਇੱਕ ਪੰਦਰਾਂ ਦੀ ਦੇਵਾਂਗੇ, ਇੱਕ ਪੰਦਰਾਂ ਚੋਂ ਮਾਣ ਤਾਣ ਕਰਦਾ ਜਿਹੜਾ ਹੀ ਵੀਰ ਸੱਜਣ ਆਪਣਾ YouTube 'ਚ, Facebook channel, Instagram channel ਦੇਖ ਕੇ ਆਊਗਾ। ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ।